ਨੂੰ ਵੀ ਪਤਾ ਹੈ।
ਹਾਂ।
ਤੈਨੂੰ ਕਹਿੰਦੇ ਕੁਛ ਨਹੀਂ
ਨਹੀਂ ਯਾਰ ਬਾਈ ਕਹਿੰਦੇ ਕਹਿੰਦੇ ਕਿਉਂ ਨਹੀਂ?
ਤੇ ਫਿਰ ਤੂੰ ਹਟਦਾ ਕਿਉਂ ਨਹੀਂ?
ਮੈਂ ਬਾਈ ਇਹ ਤੋਂ ਬਾਅਦ ਮੈਂ ਯਾਰ ਨਾਮ ਸ਼ੁੱਧੀ ਕਰਾ ਲੈਣਾ, ਉਸ ਤੋਂ ਬਾਅਦ ਮੈਂ ਬੇ ਤੱਕ ਨਹੀਂ ਲੈਣਾ ਬਾਈ ਯਾਰ।
ਇਹ ਤਾਂ ਸ਼ੁੱਧ ਕਿਹੜਾ ਹੋਵੇਗਾ?
ਸ਼ੁੱਧ ਤਾਂ ਤੂੰ ਹੋਇਆ ਹੀ ਪਿਆ।
ਇਹ ਤੇ ਤੂੰ ਪਹਿਲਾਂ ਪਿੱਛੇ ਡਿੱਗਿਆ, ਉਹਦਾ ਵੀ ਇਹ ਗੱਲ ਤਾਂ ਕਹੀ ਸੀ ਤੂੰ।
ਇਸ ਤੋਂ-
ਨਹੀਂ ਬਾਈ ਯਾਰ, ਉਹ ਤੋਂ ਬਾਅਦ ਮੈਂ ਅੱਜ ਹੀ ਉਹ ਅੱਜ ਉਹ ਤੋਂ ਬਾਅਦ ਮੈਂ ਕਰਨਾ।
ਤੈਨੂੰ ਪਤਾ ਨਾ ਜਦੋਂ ਪੁਲਿਸ ਵਾਲਿਆਂ ਨੇ ਤੈਨੂੰ ਡੰਡੇ ਮਾਰੇ?
ਹਾਂਜੀ ਬਾਈ, ਪਤਾ ਮੈਨੂੰ।
ਪਤਾ ਹੈ ਨਾ, ਉਹ ਤਾਂ ਨਹੀਂ ਤੇਰੀ ਯਾਦ ਭੁੱਲੀ।
ਪਾਣੀ ਚੱਕ ਲੈ, ਪੀ ਲੈ ਹੋਰ ਪਾਣੀ ਪਾਣੀ ਚੰਗਾ ਹੈ, ਪੀ ਲੈ, ਪੀ ਲੈ।
ਸ਼ੁਕਰ ਕਰ ਅੱਜ ਚੰਗਾ ਕੀਤਾ ਇਹਨੇ, ਰਾਤੀ ਦੇ ਕੁੱਤੇ ਹੀ ਖਾ ਜਾਵਣ।
ਨਹੀਂ ਬਾਈ, ਮੰਨ ਲੈ ਇੱਥੇ ਮੈਂ ਡਿੱਗਿਆ ਬਸ ਇਕੱਲਾ ਹੀ ਸੀ।
ਤੇ ਕੱਲਾ ਹੀ ਸੀਗਾ, ਹੋਰ ਤੇਰੇ ਨਾਲ ਭੈਣ ਪਰਿਵਾਰ ਹੋਵੇ ਸਾਰਾ।
ਕਹਿੰਦੇ ਕੋ ਕੁੱਤੇ ਹੋਣਾ
ਕਿਵੇਂ ਛੱਡ ਕੇ ਜਾ ਸਕਦੇ ਨੇ?
ਕਿਵੇਂ ਛੱਡ ਕੇ ਜਾ
ਹੁਣ ਤੈਨੂੰ ਪਤਾ ਪੁੱਛੀ ਉਹਨਾਂ ਨੂੰ, ਫੋਨ ਲਾ ਉਹਨਾਂ ਨੂੰ।
ਤੇਰੀ ਯਾਰੀ।
ਮੇਰਾ ਯਾਰ ਬਾਈ ਫੋਨ ਦੀ ਡਿਸਪਲੇ ਟੁੱਟ ਗਈ ਹੈ।
ਬੈਗ ਤੈਨੂੰ ਪੈਂਦੀ ਹੈ 7-800 ਰੁਪਿਆ, 7-800 ਕਰਿਆਨੇ ਵਾਲੇ ਬੰਦਾ ਜਿੰਨਾ।
ਸਵੇਰੇ 200 ਸਵੇਰ ਦਾ ਵੀ ਗਿਣਦਾ ਬਣਾ।
ਹੂੰ।
ਦਿਹਾੜੀ ਸੱਜੀ ਲੈ ਲੈਂਦੇ
ਸਵੇਰੇ ਲਵਾ ਕੇ ਲਗਾਇਆ ਨੇ, ਪੁੱਛੀ।
ਹਾਂਜੀ।
ਸਵੇਰੇ ਸਵੇਰੇ ਲਾ ਕੇ ਗਏ ਜੇ ਨਾ?
ਸਵੇਰੇ?
ਹਾਂ।
ਸਵੇਰੇ ਨਹੀਂ, ਮੈਂ ਨਾਲ ਆਇਆ ਜ਼ਰੂਰ।
ਹਾਂ, ਤੇ ਫਿਰ ਐਵੇਂ ਕੰਮ ਕਿਵੇਂ ਕਰਦਾ ਰਿਹਾ ਜਿਹੜਾ ਲਾਂਦਾ ਹੋਵੇ?
ਉਹ ਯਾਰ ਮੈਂ ਦੂਜਾ ਗੋਲੀ ਖਾ ਲੈਂਦਾ ਉਹਨੇ ਚ।
ਗੋਲੀ ਖਾ ਕੇ, ਠੀਕ।
ਇੱਕ ਪ੍ਰੈ ਖਾਇਆ।
ਪ੍ਰੈਗਾ ਕਿੱਥੋਂ ਲੈਂਦੇ ਜੇ?
ਇਹ ਨਹੀਂ ਪਤਾ ਬਾਈ ਪ੍ਰੈ ਕਿੱਥੋਂ ਲੈਂਦੇ।
ਯਾਰ ਤੂੰ ਖਾਂਦਾ ਸਾਰਾ ਕੋਈ ਪਤਾ, ਤੈਨੂੰ ਕੁਝ ਵੀ ਨਹੀਂ ਕਿੱਥੋਂ ਮਿਲਦਾ।
ਨਾਲੇ ਕਹਿੰਦਾ ਮੈਂ ਬਿਲਕੁਲ ਸੁੱਚਾ, ਨਸ਼ੇ ਨੇ ਸਾਰੇ ਕਢਾ ਦਿੱਤੇ ਨੇ।
ਉਹ ਯਾਰ ਮੈਂ ਤੈਨੂੰ ਦੂਰ ਤਾਂ ਨਹੀਂ ਮਾਰਦਾ ਪਿਆ ਵੀ ਖਾਂਦਾ ਹੁੰਦਾ ਪ੍ਰੇਗਾ, ਪਰ ਬਾਈ ਆਪਾਂ ਨਹੀਂ ਪਤਾ ਕਿੱਥੋਂ ਲਿਆਂਦਾ ਕਿੱਥੋਂ ਨਹੀਂ।
ਕੌਣ ਕੌਣ ਲਿਆ ਕੇ ਦਿੰਦਾ ਹੈ?
ਇਹ ਉੱਥੇ ਯਾਰ ਨਹੀਂ, ਨੰਬਰ ਵਿਚਾਰਾ ਕਿੱਥੋਂ ਵਿਚਾਰਾ ਆਪ ਨੰਬਰ ਚੱਕਦਾ ਹੈ।
ਨੰਬਰਦਾਰ ਤਾਂ ਲਿਆ ਦਿੰਦਾ ਕਿਤੇ। ਨੰਬਰ
ਮੈਂ ਬੰਦੇ ਪੂਰੇ ਸਪੈਸ਼ਲ ਦਾ।
ਕਿੱਥੇ ਨੰਬਰ ਚੱਕਦਾ ਹੈ? ਅੱਛਾ।
ਤੂੰ ਬਚ ਗਿਆ, ਜੇ ਤੈਨੂੰ ਕੋਈ ਇੱਥੇ ਨਾ ਵੇਖਦਾ, ਤੈਨੂੰ ਰਾਤ ਇੱਥੇ ਕੁੱਤਿਆਂ ਨੇ ਖਾ ਜਾਣਾ ਸੀ।
ਪਾਣੀ ਨਾ ਤੈਨੂੰ ਦਿੰਦੇ ਨਾ, ਬਸ।
ਮਿਹਰਬਾਨੀ ਮਾਲਕਾ ਵੀ ਮੈਂ ਅੱਜ ਜ਼ਿੰਦਗੀ
ਸਾਡੀ ਮਿਹਰਬਾਨੀ ਕਰ।
ਸਾਡੇ ਮਿਹਰਬਾਨੀ ਕਰ ਯਾਰ।
ਮਿਹਰਬਾਨੀ ਯਾਰ ਵੀ ਮੇਰੀ।
ਇਹ ਇਹ ਬਾਈਆਂ ਨੇ ਇਹ ਬਾਈਆਂ ਨੇ ਨਾ ਮਿਹਨਤ ਕਰਦੇ ਤਾਂ ਤੂੰ ਫਿਰ ਨਹੀਂ ਬਚਦਾ ਸੀਗਾ।
ਇੱਕ ਕੁੱਤਾ ਤਾਂ
ਹਾਂ, ਇਹਨਾਂ ਨੇ ਇਹਨਾਂ ਨੇ ਮਿਹਨਤ ਕੀਤੀ ਹੈ, ਇਹਨਾਂ ਨੇ ਦੱਸਿਆ ਤੇ ਫਿਰ ਜਾ ਕੇ ਤੂੰ ਬਚਿਆ।
ਦੋ ਕੁੱਤੇ ਭਜਾਏ ਨੇ, ਠੀਕ ਹੈ ਨਾ? ਜੇ ਨਾ ਆਂਦੇ ਉਹ ਦੋ ਕੁੱਤੇ ਨੇ ਤੈਨੂੰ ਵੱਢ ਟੁੱਕ ਜਾਣਾ। ਉੱਠ ਤਾਂ ਪਿਆ, ਜਾਂਦਾ ਰਹਿੰਦਾ ਘਰੇ?
ਹਾਂਜੀ ਬਾਈ।
ਉਹ ਕਹਿੰਦਾ ਮੈਂ ਜਾਂਦਾ ਰਹਾਂਗਾ।
ਨਹੀਂ ਨਹੀਂ ਐਵੇਂ ਯਾਰ ਕੱਲ
ਨਹੀਂ ਨਹੀਂ।
ਮੋਟਰਸਾਈਕਲ ਹੈ ਨਹੀਂ ਇਹਦੇ ਕੋਲ।
ਤੁਸੀਂ ਉਹਨੂੰ ਕਹਾ ਕੇ ਲੈ ਜਾਓ ਯਾਰ ਕੱਲ ਨੂੰ ਆਪਣੇ ਤੇ ਗੱਲ।
ਉਹ ਬਾਈ ਯਾਰ ਚਲਾ ਯਾਰ, ਟੈਨਸ਼ਨ ਲਓ ਯਾਰ, ਹੁਣ ਅੱਜ ਤਾਂ ਨਸ਼ਾ ਨਹੀਂ ਕਰਦਾ ਮੈਂ ਕਸਮ ਨਾਲ। ਆ ਮੈਂ ਨਾਮ ਲਿਆ ਕਬੀਰ ਸਾਹਿਬ, ਨਾਮ ਸ਼ੁੱਧੀ ਕਰਾਉਣ ਜਾਣੀ ਬਾਈ।
ਇਹ ਨਾ ਨਾਲ ਆਏ ਨੇ।
ਓਏ ਗੱਲ ਸੁਣ ਮੇਰੀ, ਤੂੰ ਨਾਮ ਤੇ ਲਿਆ, ਰਲੇਟਾ ਆਪਣੇ ਨਾਮਾਂਗੇ, ਤੈਨੂੰ ਸੱਟ ਜਾਣਗੇ ਮਾਰ ਕੇ।
ਹਾਂ ਹਾਂ, ਮੈਂ ਨਹੀਂ।
ਤੈਨੂੰ ਚੱਕਿਆ ਕਿਸੇ ਨੇ ਪਤਾ?
ਤੇਰੇ ਨਾਲ ਖੜੇ ਨਾ ਹੋ ਜਾਂਦਾ।
ਤੈਨੂੰ ਲਵਾ ਕੇ ਤੈਨੂੰ ਸੱਟ ਕੇ।
ਮੈਂ ਵੇਖ ਕੇ ਰਹਿਣਾ ਵੀ ਮੇਰੇ ਨਾਲ ਆਏ ਆ, ਮੈਨੂੰ ਚੱਟ ਕੇ ਕਿਵੇਂ ਚਲੇਗਾ?
ਹੂੰ।
ਤੂੰ ਅੱਜ ਤੋਂ ਲੈ ਕੇ ਪਿੰਡ 'ਚ ਦਿਸਣਾ ਨਹੀਂ
ਨਹੀਂ ਬਾਈ ਯਾਰ, ਮੈਂ ਆ ਜਾਵਾਂ।
ਕਿੰਨੇ ਕਿੰਨੇ ਪੈਸੇ ਪਾਏ ਸੀ ਤੁਸੀਂ?
ਹਾਂਜੀ।
ਪੈਸੇ ਕਿੰਨੇ ਕਿੰਨੇ ਪਾਏ ਸੀ?
200 ਰੁਪਈਆ।
ਦੋ ਦੋ ਸੌ ਤਿੰਨਾਂ ਨੇ?
ਹਾਂਜੀ।
ਤੇ ਇੱਥੇ ਕੀ ਆਰਓ ਦੇ ਕੋਲੇ ਘਰ ਕਿੱਥੇ ਕਹਿੰਦਾ ਪਿਆ?
ਆਰੋ ਕੋ ਯਾਰ ਮੈਨੂੰ ਨਾ ਇੰਨਾ ਨਹੀਂ ਪਤਾ, ਮੈਨੂੰ ਇੰਨਾ ਪਤਾ ਵੀ ਉਹਦਾ ਕ੍ਰਿਸ਼ਨ ਕ੍ਰਿਸ਼ਨ ਕਹਿੰਦਾ ਉਹਨੂੰ।
ਹਾਂ।
ਮੁੰਡੇ ਨੂੰ ਪਤਾ ਨਹੀਂ ਹੈਗਾ ਹੈਗਾ ਆਪਾਂ ਤਾਂ ਬਈ ਪਹਿਲੀ ਵਾਰ ਆਏ ਅੱਜ ਇੱਥੇ।
ਹਾਂ, ਕਿੱਥੇ ਕਰਕੇ ਕਿੱਥੇ ਕਰਕੇ ਘਰ ਹੈ ਪਿੰਡ 'ਚ?
ਇਹ ਨਹੀਂ ਪਤਾ ਬਾਈ ਯਾਰ, ਇੱਥੋਂ ਅੱਗੋਂ ਜਾ ਕੇ ਨਾ ਤੇ ਐਂ ਸੜਕ ਮੁੜਦੀ ਹੈ।
ਹਾਂ। ਹਾਂ।
ਉਹ ਮੁੰਡਾ ਹੈਗਾ ਬਈ, ਲਾਈਟ ਲਾ ਕੇ ਪਤਾ ਕਿੰਨ ਤਰ੍ਹਾਂ।
ਮੁੰਡਾ ਕਿਵੇਂ ਤੇਰਾ ਮੁੰਡਾ?
ਮਨਾ ਬਾਈ ਖੜਾ।
ਕਿਸ ਤਰ੍ਹਾਂ ਦਾ ਦਿਖਦਾ ਹੈ?
ਐ ਬਾਈ ਜਰਾ ਮੁੱਛਾਂ ਯਾਰ ਰਹੀਆਂ ਕੰਨੇ ਵਾਲੀਆਂ ਪਾਈਆਂ ਕੀ।
ਅੱਛਾ।
ਨਹੀਂ ਯਾਰ ਦੱਸੀ ਯਾਰ ਸਹੀ ਦੱਸਾਂ ਮੈਂ।
ਅੱਛਾ ਅੱਛਾ।
ਯਾਰ ਬੰਦੇ ਨਾ ਕ੍ਰਿਸ਼ਨ ਖਿਸ ਕਹਿੰਦੇ ਨੇ।
ਕ੍ਰਿਸ਼ਨ ਕ੍ਰਿਸ਼ਨ ਕਹਿੰਦੇ ਨੇ।
ਹਾਂਜੀ।
ਉਹ ਉਹਦੇ ਕੋਲੋਂ ਕਿੰਨੇ ਦਾ ਲਿਆ?
ਹਾਂਜੀ, 600 ਰੁਪਏ ਤੋਂ ਬਿਲਿਆ।
600 ਦਾ ਲਿਆ ਉਹਦੇ ਕੋਲੋਂ ਤਿੰਨਾਂ ਨੇ?
ਹਾਂਜੀ।
ਤੇ ਫਿਰ ਇੱਥੇ ਤਿੰਨੇ ਲਾਣ ਲੱਗ ਪਏ ਸੀ?
ਹਾਂਜੀ।
ਅੱਛਾ, ਹੁਣ ਜਦੋਂ ਤੈਨੂੰ ਹੋਸ਼ ਆਈ ਤੇਰੇ ਨਾਲ ਦੇ?
ਆਓ ਯਾਰ ਮੈਂ ਵੇਖ ਕੇ ਰਾਣਾ ਵੀ ਮੈਨੂੰ ਕਹਿੰਦਾ ਆ ਚੱਲੀ ਕਰਾਂ ਨੂੰ ਵੀ ਮ- ਮੈਂ ਲਾ ਕੇ ਉੱਠ ਪਏ ਨਾਲ ਨੂੰ ਪੈ ਗਿਆ।
ਹਾਂ।
ਤੇ ਨਾਲ ਵਾਲਾ ਬੰਦਾ ਸੀ ਉਹ ਸਾਡਾ ਪਹਿਲੇ ਬੇਹੋਸ਼ ਹੋ ਗਿਆ।
ਹਾਂ।
ਤੇ ਜਿਹਦਾ ਮੋਟਰਸਾਈਕਲ ਸੀ ਉਹਨੇ ਵੀ ਮਤਲਬ ਥੋੜਾ ਲਾਇਆ ਕੋਈ ਰੱਖ ਲਿਆ ਹੋਣਾ ਸੀ।
ਹਾਂ। ਹੂੰ। ਹੂੰ।
ਤੇ ਉਹ ਭਰਾਵਾ ਹਾਲ ਦੋਨੋਂ ਛੱਡ ਦਿੱਤੇ, ਉਹਨੂੰ ਕਿਤੇ ਮਾੜੀ ਮੋੜੀ ਹੋ ਜਾਏ ਦੂਜੇ ਨੂੰ ਉਹ ਹੀ ਨਿਕਲ ਗਿਆ, ਮੈਂ ਇਕੱਲਾ ਰਹਿ ਗਿਆ ਬਾਈ ਯਾਰ।
ਹੂੰ।
ਉਹ ਵੀ ਡਿੱਗ ਪਿਆ, ਉਹ ਵੀ ਨਿਕਲ ਗਿਆ।
ਨਹੀਂ ਨਹੀਂ ਬਾਈ ਯਾਰ ਮੈਂ ਡਿੱਗਿਆ, ਉਹ ਹੀ ਡਿੱਗਿਆ।
ਹੂੰ।
ਵੀ ਉਹਨੂੰ ਹੋ ਜਾ ਕੇ ਮੇਰੇ ਤੋਂ ਪਹਿਲੇ।
ਅੱਛਾ।
ਮੋਟਰਸਾਈਕਲ ਤੇ ਲਾਇਆ ਕੋਈ ਨਹੀਂ ਹਾਲੇ ਵੀ ਥੋੜਾ ਕਰ ਲਾਇਆ।
ਕਿੰਨੀ ਦੇਰ ਪਹਿਲਾਂ ਐਵੇਂ ਪਹਿਲਾਂ ਕਦੇ ਹੋਇਆ ਪਹਿਲੀ ਵਾਰ ਅੱਜ ਹੋਇਆ ਜੀ?
ਨਹੀਂ ਬਾਈ ਯਾਰ। ਹਾਂਜੀ। ਇੱਕ ਵਾਰੀ ਉੱਥੇ ਡਿੱਗਿਆ ਸੀ।
ਇਸੇ ਪਿੰਡ ਹੀ?
ਹਾਂਜੀ।
ਇਸੇ ਪਿੰਡ ਹੀ ਪਹਿਲਾਂ ਡਿੱਗਿਆ ਸੀ?
ਹਾਂਜੀ ਬਾਈ। ਉਹ ਵੀ ਹੋ ਗਿਆ ਮੰਨ ਲਓ ਵੀ ਵੀ ਤਕਰੀਬਨ ਉਹਨੂੰ ਹੋ ਗਏ
ਅੱਜ ਦੂਜੀ ਵਾਰੀ ਹੈ?
ਸਰਦੀਆਂ ਦੀ ਗੱਲ ਐ।
ਆ ਚਾਰ ਪੰਜ ਮਹੀਨੇ।
ਮੈਂ ਹੀ ਤੈਨੂੰ ਬਿਠਾਇਆ ਸੀ ਉਦੋਂ ਵੀ।
ਹਾਂਜੀ ਬਾਈ ਯਾਰ, ਚਾਰ ਪੰਜ ਮਹੀਨੇ ਹੋ ਗਏ।
ਹੂੰ।
ਨਹੀਂ, 5 ਮਹੀਨੇ ਕਿੱਥੇ ਹੋ ਗਏ, ਮਹੀਨਾ ਡੇਢ ਹੋਇਆ।
ਪਹਿਲੀ ਵਾਰ।
ਨਾਲੇ ਤੂੰ ਕਹਿੰਦਾ ਮੈਂ 5 ਮਹੀਨੇ ਪਹਿਲਾਂ ਵੀ ਇੱਥੇ ਡਿੱਗਿਆ ਸੀ।
ਉਹ ਕਿੱਥੇ, ਉਹ ਕੰਮ ਦੀ ਗੱਲ ਕਰਦਾ।
ਅੱਛਾ, ਸ਼ੈਲਰ ਚ ਅੱਜ ਪਹਿਲੀ ਵਾਰੀ ਗਿਆ?
ਹਾਂਜੀ।
ਅੱਛਾ, ਹੁਣ ਉਹਨਾਂ ਦਾ ਨਾਂ ਆ ਗਿਆ ਵਿੱਚ, ਮੇਰੇ ਖਿਆਲ ਚ ਆਖਰਲੀ ਵਾਰੀ ਹੋਏਗਾ।
ਹਾਂ, ਮੇਰੀ ਬਾਈ ਕਿਵੇਂ ਆ ਮੇਰੀ ਮੇਰੇ ਹਿਸਾਬ ਨਾਲ ਬਣਦੀ ਨਹੀਂ ਰਾਹ ਬਣ ਕੇ ਵੀ ਇੰਨੀ ਕੁ ਮਿਹਨਤ ਮੇਰੇ ਘਰ ਬਸ ਗਲਤੀ ਨਹੀਂ ਕਰਦਾ।
ਨਹੀਂ ਬੰਦ ਹੀ ਨਹੀਂ ਤਾਂ ਫਿਰ ਟੀਕੇ ਲਾਉਣਾ ਤੂੰ, ਚਿੱਟਾ ਲਾਉਣਾ?
ਨਹੀਂ ਨਹੀਂ, ਚਿੱਟਾ ਲਾਉਣਾ ਮੈਂ।
ਬਣਦੀ ਨਹੀਂ ਫਿਰ ਹੁਣ ਜਿੰਦੇ ਨਾਲ ਲਾਵਾਂ ਲੈ ਕੇ ਉਹਨਾਂ ਨੂੰ ਧੋਖਾ ਕਰਦਾ ਫਿਰ ਮੈਂ ਬਣਦੀ ਨਹੀਂ।
ਕਿਹੜੇ ਪਿੰਡ ਵਿਆਹ ਵਾ ਤੂੰ?
ਇਹ ਇਹਦਾ ਲਵ ਮੈਰਿਜ ਹੀ ਹੈ।
ਲਵ ਮੈਰਿਜ।
ਹਾਂਜੀ ਬਾਈ, ਕੋਰਟ ਮਾਰ ਕਰਾਈ।
ਕੋਰਟ ਮੈਰਿਜ ਕਰਾਈ ਸੀ? ਵਾਹ ਸ਼ਾਬਾਸ਼, ਕਿਸਮਤ ਉਹਦੀ ਫੁੱਟੀ ਜਿਹਨੇ ਤੇਰੇ ਮਗਰ ਲੱਗ ਕੇ ਕੋਰਟ ਮੈਰਿਜ ਕਰਾ ਲਈ ਹੈ।
ਮੈਰਿਜ ਕਰਾ ਲਈ।
ਗਲਤੀ ਹੋਈ।
ਤੇਰੇ ਭਰਾ ਕਿੰਨੇ ਭਰਾ ਜੇ ਤੁਸੀਂ?
ਤਿੰਨ ਭਰਾ ਬਾਈ।
ਦੂਜੇ ਕੀ ਕੰਮ ਕਰਦੇ?
ਇੱਕ ਡਰਾਈਵਰ ਬਾਈ ਯੂਪੀ ਗਿਆ।
ਹੂੰ।
ਇੱਕ ਕਰੇ।
ਤੂੰ ਛੋਟਾ ਵੱਡਾ?
ਮੈਂ ਵੱਡਾ।
ਇੱਕ ਵੀਡੀਓ ਵਾਇਰਲ ਹੋ ਰਹੀ ਹੈ ਟਿਵਾਣਾ ਦੀ ਸੋਸਾਇਟੀ ਦੇ ਨਜ਼ਦੀਕ ਇੱਕ ਨੌਜਵਾਨ ਨਸ਼ੇ ਦੀ ਹਾਲਤ ਵਿੱਚ ਅ, ਜਿਹੜਾ ਹੈਗਾ ਉੱਥੇ ਬੇਹੋਸ਼ ਪਿਆ ਸੀਗਾ, ਤਾਂ ਉਹ ਨੌਜਵਾਨ ਨੂੰ ਪਿੰਡ ਵਾਸੀਆਂ ਨੇ ਜਿਹੜਾ ਹੋਸ਼ ਚ ਲਿਆਂਦਾ। ਉਸ ਤੋਂ ਬਾਅਦ ਇੱਕ ਵੀਡੀਓ ਜਿਹੜੀ ਹੈ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਨੌਜਵਾਨ ਪਿੰਡ ਦੇ ਹੀ ਕੁਝ ਲੋਕਾਂ ਦਾ ਨਾਮ ਲੈ ਰਿਹਾ ਕਿ ਉੱਥੋਂ ਨੇ ਅ, ਚਿੱਟਾ ਵਗੈਰਾ ਜਿਹੜਾ ਹੈਗਾ ਖਰੀਦਿਆ ਸੀ। ਉਹਦੇ ਤੇ ਕੀ ਕਾਰਵਾਈ ਕੀਤੀ ਹੈ?
ਉਹ ਜਿਹੜਾ ਨੌਜਵਾਨ ਹੈ ਉਹਨੂੰ ਤਲਾਸ਼ ਕਰਕੇ ਜਲਦ ਤੋਂ ਜਲਦ ਉਹਦੀ ਸਟੇਟਮੈਂਟ ਰਿਕਾਰਡ ਕਰਾਂਗੇ, ਉਹਦੇ ਮੁਤਾਬਕ ਉਹ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਏਗੀ।
ਜੀ ਥੈਂਕ ਯੂ.